ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਸੀਲਡ ਆ ਬਾਈ ਜਮਾ, ਕਲੱਚ ਪਲੇਟ ਨਾਲ ਦੀ ਆ ਹਲੇ ਤੱਕ।
ਕਲੱਚ ਵੀ ਨਹੀਂ ਖੁੱਲੇ? ਰੰਗ ਪੇਂਟ ਦਾ ਰੀਜਨਲ?
ਸਾਰਾ ਰੰਗ ਪੇਂਟ ਦੇ ਬਾਈ ਸਾਰੇ ਟਰੈਕਟਰ ਰੀਜਨਲ ਹੀ ਹੁੰਦੇ ਆ ਆਪਣੇ ਕੋਲੇ ਯਾਰ।
ਸਾਰੇ ਰੀਜਨਲ ਨੇ।
ਵਪਾਰੀਆਂ ਵਾਲਾ ਕੰਮ ਨਹੀਂ ਬਈ। ਆਹ ਦੇਖ ਯਾਰ ਟਰੈਕਟਰ ਲੈ, ਧੂੜ ਮਿੱਟੀ ਨਹੀਂ, ਤੈਨੂੰ ਪਤਾ ਕੋਈ 100 ਕਾਗਜ਼ ਲਪੇਟ ਲੈ, ਕੁਛ ਲਪੇਟ ਲੈਣੀ।
ਹਾਂ ਜੀ ਹਾਂ,
ਆਪਣੇ ਕੋਲ ਜਮਾ ਸਿੰਪਲ ਟਰੈਕਟਰ, ਜਿਵੇਂ ਆਮ ਜੱਟ ਦੇ ਘਰੇ ਖੜਾ ਹੁੰਦਾ ਉਵੇਂ।
ਸਿੰਪਲ ਹੁੰਦਾ। 17 ਮਾਡਲ ਦਾ ਰੇਟ ਕਿੰਨਾ ਆ ਗਿਆ?
590 ਡਿਮਾਂਡ ਆ ਜੀ ਇਹਦੀ। 950 ਘੰਟਾ ਚੱਲਿਆ ਬਈ, ਤੁਸੀਂ ਦੇਖਣਾ ਟਰੈਕਟਰ ਕਿੰਨਾ, 1100 ਘੰਟਾ ਚੱਲਿਆ, 1123 ਘੰਟਾ ਚੱਲਿਆ।
ਲਓ ਵੀ ਮਿੱਤਰੋ, barnala tractor mandi ਤੇ ਪਹੁੰਚਿਆ, ਸਾਡੇ ਨਾਲ ਤਰਸੇਮ ਸਿੰਘ ਸੇਮਾ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਬਈ? ਚੜ੍ਹਦੀ ਕਲਾ, ਤੁਸੀਂ ਦੱਸੋ?
ਜਮਾ ਠੀਕ ਹੈ।
ਇੱਕ ਨੰਬਰ ਜੀ।
ਤੇ ਕਿੰਨੇ ਕ ਟਰੈਕਟਰ ਨੇ ਭਰਾ?
ਟਰੈਕਟਰ ਹੈਗਾ ਬਾਈ 25 30 ਆਪਣੇ ਕੋਲ।
25 30।
ਹਾਂਜੀ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਆਪਣੀ?
ਲੋਕੇਸ਼ਨ ਬਾਈ ਆਪਣਾ ਹੰਡਿਆਇਆ ਮੇਨ ਤੇ ਨੇਰ ਆਪਣਾ ਬੁਰਜਾਂ ਦਾ ਡੇਰਾ ਪੈ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਹੁਣ ਤੇ ਆਪਣੇ ਕੋਲ ਘਰੇ ਤਕਰੀਬਨ ਸਾਰੇ ਟਰੈਕਟਰ ਖੜੇ ਹੁੰਦੇ, ਸਾਰੇ A to Z 4x4 2x ਖਾਲੀ ਖਾਲੀ ਨਹੀਂ ਮੁੜਦਾ।
ਸਾਰੇ ਟਰੈਕਟਰ ਹੁੰਦੇ ਆ। ਠੀਕ ਹੈ, ਜਿਹੜਾ ਕੋਈ ਆ ਗਿਆ ਬਾਈ ਨਾਰਾਜ਼ ਹੋ ਕੇ ਨਹੀਂ ਮੁੜਦਾ, ਖਾਲੀ ਨਹੀਂ ਮੁੜਦਾ।
ਹਾਂ ਹਾਂ,
ਤੇ ਉੱਚੀਆਂ ਕੰਡੀਸ਼ਨਾਂ ਦੇ ਹੁੰਦੇ ਆ
ਉੱਚੀ ਵੀ ਨੀਵੀਂ ਵੀ ਸਾਰੇ ਨੇ, ਡਾਊਨ ਮਾਡਲ ਵੀ ਹੈਗੇ ਨੇ, ਉੱਚੇ ਮਾਡਲ ਵੀ ਹੈਗੇ ਨੇ, 0 ਮੀਟਰ ਵੀ ਖੜੇ ਯਾਰ।
ਸਾਰੀ ਨੇ, ਡਾਊਨ ਮਾਡਲ ਵੀ ਹੈਗੇ ਆ। ਠੀਕ ਹੈ, 0 ਮੀਟਰ ਵੀ,
ਹੋਰ ਦੱਸ, 0 ਮੀਟਰ ਵੀ ਖੜੇ ਆ। ਅਰਜਨ ਖੜਾ ਆਪਣਾ ਕੋਲ 0 ਮੀਟਰ, ਜਮਾ ਜਮਾ 0 ਮੀਟਰ।
0 ਮੀਟਰ। ਠੀਕ ਹੈ। ਲਓ ਵੀ ਮਿੱਤਰੋ, 0 ਮੀਟਰ ਵੀ ਬਾਈਆਂ ਕੋਲੇ ਟਰੈਕਟਰ ਖੜੇ ਨੇ ਹਨਾ, ਬਾਈਆਂ ਨੂੰ ਮੌਕਾ ਲਾਜ਼ਮੀ ਦਿਓ ਤੁਸੀਂ। ਹੁਣ ਬਾਈ ਦੇ 855 ਤੋਂ ਸਟਾਰਟ ਕਰਦੇ ਆ ਆਪਾਂ FAE ਤੋਂ। ਬਾਈ ਦੱਸੀ ਕਰਾ ਤਰਸੇਮ ਇਹਦੇ ਬਾਰੇ।
ਇਹ ਬਾਈ 15 ਮਾਡਲ ਆ ਟਰੈਕਟਰ ਜੀ, ਤੇ ਮੂਹਰਲੇ ਟਾਇਰ ਇਹਦੇ ਨਾਲ ਦੇ ਆ, ਮਗਰਲੀ ਜੋੜੀ ਚੇਂਜ ਆ, ਤੇ ਟਰੈਕਟਰ ਉੱਦਾਂ ਓਰੀਜਨਲ ਆ ਸਾਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਡਿਮਾਂਡ ਇਹਦੀ 4,90,000 ਰੁਪਇਆ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਸੀਲਡ ਆ ਬਾਈ ਜਮਾ, ਕਲੱਚ ਪਲੇਟ ਨਾਲ ਦੀ ਆ ਹਲੇ ਤੱਕ।
ਕਲੱਚ ਵੀ ਨਹੀਂ ਖੁੱਲੇ?
ਨਾ।
ਠੀਕ ਹੈ। ਤੇ ਟਾਇਰਾਂ ਦੀ ਗੱਲ ਕਰੀਏ ਕਿੰਨੇ ਕੁ ਪੈਸੇ ਪਏ ਨੇ?
ਟਾਇਰ ਪਏ ਆ ਬਈ 75 80 ਪੈਸੇ ਟਾਇਰ ਪਏ ਆ।
75 80 ਪੈਸੇ ਟਾਇਰ ਪਏ ਨੇ ਮਿੱਤਰੋ।
ਹਾਂ, 60 ਪੈਸੇ, 60 65 ਮੂਹਰੇ ਆ, 60 65 ਪੈਸੇ ਮੂਹਰਲੇ ਟਾਇਰ ਆ, ਮੂਹਰਲੇ ਜੋੜੇ ਮੂਹਰਲੇ ਨਾਲ ਦੇ ਟਾਇਰ
ਟਰੈਕਟਰ ਚੈੱਕ ਕਰ। ਹਾਂਜੀ, 60 65 ਪੈਸੇ ਮੂਹਰਲੇ ਟਾਇਰ ਨੇ, ਨਾਲ ਦੇ ਟਾਇਰ ਨੇ ਬਾਈ। ਟਰੈਕਟਰ ਦੇਖ ਸਕਦੇ ਹੋ, ਬਾਈ ਕਹਿੰਦਾ ਸੀਲਡ ਹੈ ਜਮਾ। ਤਰਸੇਮ 490 ਤਾਂ ਡਿਮਾਂਡ ਆ ਗਈ ਆਪਣੀ, ਬਣੂ ਕਿੰਨੇ ਦਾ ਬਾਈ?
ਹਾਂਜੀ ਬਾਈ, ਕਰ ਦਾਂਗੇ ਜੀ ਮਾਨਤਾਨ, ਜਦੋਂ ਖੁੱਲਾ ਖੁੱਲਾ ਮਾਨਤਾਨ ਕਰਾਂਗੇ। ਹੋਰ ਜੇ ਬੰਦਾ ਮਨ ਬਣਾ ਕੇ ਆ ਜਾਏ, ਟਰੈਕਟਰ ਦੇ ਕੇ ਤੋਰਾਂਗੇ।
ਖੁੱਲ
ਹੋਰ ਦੱਸ, ਜਮਾ ਦੇ ਕੇ ਤੋਰਾਂਗੇ।
ਬਸ ਦੇ ਕੇ ਤੋਰੋ, ਖੁੱਲਾ ਮਾਣ ਤਾਨ ਕਰਨਗੇ ਬਾਈ। ਤੇ ਪੰਜਾਬ ਨੰਬਰ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਹਰੇ ਆ ਗਿਆ ਮਹਿੰਦਰਾ 605 DI। Tarsem ਦੱਸੀ ਬਾਈ ਇਹਦੇ ਬਾਰੇ।
ਇਹ ਬਾਈ 17 ਮਾਡਲ ਆ ਜੀ, ਨਾਲ ਦੇ ਟਾਇਰਾਂ 'ਚ ਜੀ, ਪਹਿਲੇ ਨਾਂ ਦਾ ਟਰੈਕਟਰ।
17 ਮਾਡਲ ਆ ਗਿਆ, ਠੀਕ ਹੈ, ਪਹਿਲੇ ਨਾ ਖੁੱਲੇ ਪਲੇਟਫਾਰਮ ਦਾ ਟਾਇਰ।
ਹਾਂਜੀ,
ਤਰਸੇਮ ਤਾਂ ਰੁਪਈਏ ਪਏ ਨੇ ਹਨਾ, ਰੁਪਈਏ ਪਏ ਨੇ ਟਾਇਰ ਮਿੱਤਰੋ, ਅਪੋਲੋ ਦੇ ਟਾਇਰ ਨੇ 16 9 28 ਵਾਲੇ।
ਨੌਵੇਂ ਪਏ ਨੇ ਟਾਇਰ ਤਾਂ ਜਮਾ। 16 ਨੂੰ 28 ਵਾਲੇ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। 17 ਮਾਡਲ ਦਾ ਰੇਟ ਕਿੰਨਾ ਆ ਗਿਆ?
590 ਡਿਮਾਂਡ ਆ ਜੀ ਇਹਦੀ,
5,90,000 ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ, ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ।
ਡਿਮਾਂਡ ਕਰਦੇ, ਮਾਨਤਾਨ ਹੋ ਜਾਊਗਾ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਪਿਆ, ਸਿੰਪਲ ਕੱਪੜੇ ਵਾਲੀ ਛਤਰੀ ਆ। ਮੂਹਰੇ ਆ ਗਿਆ 3730 ਸੁਪਰ।
ਇਹਦੇ ਬਾਰੇ ਦੱਸੀ ਬਾਈ।
ਇਹ ਤਾਂ ਐ ਲਾ ਲਾ ਬਈ 13 ਮਾਡਲ ਹੈ ਟਰੈਕਟਰ।
ਹਾਂਜੀ।
495 ਡਿਮਾਂਡ ਹੈ। ਇੱਕ ਗੱਲ ਹੋਰ, ਟਰੈਕਟਰ ਇਹ ਮਿਲ ਨਹੀਂ ਰਿਹਾ ਬਈ ਜੰਮੀ।
ਅੱਛਾ ਜੀ।
ਚੰਗਾ ਟਰੈਕਟਰ ਕਿਤੋਂ ਨਹੀਂ ਮਿਲਦਾ, ਇੰਨੀ ਇੰਨੀ ਡਿਮਾਂਡ ਚ ਟਰੈਕਟਰ।
ਇੰਨੀ ਡਿਮਾਂਡ 'ਚ ਹੈ?
ਹਾਂ।
ਇਹ ਤਾਂ ਚੱਲਿਆ ਵੀ ਥੋੜੇ ਘੰਟੇ ਹੋਣਾ।
ਨਾਲ 5000 ਘੰਟਾ ਚੱਲਿਆ ਵੀਰੇ, ਸਾਰਾ ਨਾਲ ਦੇ ਟਾਇਰ ਨੇ।
5000 ਘੰਟਾ ਚੱਲਿਆ ਮਿੱਤਰੋ, ਨਾਲ ਦੇ ਟਾਇਰ ਨੇ, ਟਾਇਰ ਵੀ 85 ਪੈਸੇ 90 ਪਏ ਨੇ।
ਆਰਾਮ ਨਾਲ ਪਿਆ ਵੀਰੇ, ਤੂੰ ਐ ਮਾਡਲ 13 ਮਾਡਲ ਦੇ ਹਿਸਾਬ ਨਾਲ ਟਾਇਰ ਚੱਲੇ ਹੀ ਕੁਛ ਨਹੀਂ। ਐ ਲਾ ਲਾ ਵੀ ਸੜਕ ਇੰਨੇ ਕੁ ਟਾਇਰ ਤਾਂ 13 ਮਾਡਲ ਦੇ 7-8 ਸਾਲ ਹੋ ਗਏ ਭੈਣੇ ਟਾਇਰਾਂ ਸੜਕਾਂ ਤੇ ਘਾਹ ਜਾਂਦੇ ਹੁਣ।
ਚੱਲਿਆ ਕੁਛ ਨਹੀਂ। ਸੜਕ ਤੇ ਘਸਾ ਦੇ। ਹਾਂ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। 13 ਮਾਡਲ ਦਾ ਰੇਟ?
4,95,000 ਰੁਪਿਆ ਜੀ।
495 ਡਿਮਾਂਡ ਹੈ।
ਹਾਂਜੀ।
ਬਾਕੀ ਮੌਕੇ 470 ਦਾ?
70,000 ਦਾ ਦੇ ਦਾਂਗੇ ਜੀ। ਹਾਂਜੀ।
4,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਰੇ ਆ ਗਿਆ 855 FI। ਦੱਸੀ ਬਾਈ ਤਰਸੇਮ।
22 ਮਾਡਲ ਆ ਜੀ।
22 ਮਾਡਲ ਤੇ ਓਰੀਜਨਲ ਵਾਲਾ ਸਾਰਾ?
ਸਾਰਾ ਓਰੀਜਨਲ ਬਾਈ, ਇਹਦੇ ਵੀ ਟਾਇਰ ਨਾਲ ਦਾ, ਪਹਿਲੇ ਨਾਲ ਦਾ।
ਪਹਿਲੇ ਨਾਲ ਦੇ ਟਾਇਰ। ਕਿੰਨੇ ਕੁ ਘੰਟੇ ਚੱਲਿਆ?
950 ਘੰਟਾ ਚੱਲਿਆ ਬਾਈ।
950 ਘੰਟਾ।
ਚੱਲਿਆ, ਹਾਂਜੀ।
950 ਘੰਟਾ ਚੱਲਿਆ ਬਾਈ। ਕਨੋਪੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਸੀਲਡ ਹੈ ਯਾਨੀ ਕਿ, ਤੇ ਚੰਗਾ ਟਰੈਕਟਰ ਹੈ। 22 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
745 ਡਿਮਾਂਡ ਹੈ ਜੀ।
7 ਲੱਖ 45,000।
45,000।
ਮੌਕੇ ਤੇ ਹੋ ਜੂ ਮਾਨਤਾਨ?
ਪੂਰਾ ਹੋ ਜੂਗਾ ਜੀ, ਵਧੀਆ। ਖੁੱਲਾ ਮਾਨਤਾਨ।
ਮੌਕੇ ਤੇ ਪੂਰਾ ਮਾਨਤਾਨ ਹੋ ਜੂ ਮਿੱਤਰੋ। ਅਲੱਗ ਤੋਂ ਕਲੱਚ ਵਾਲਾ ਹੈ ਤੇ ਟਰੈਕਟਰ ਚੰਗਾ ਹੈ।
15-20 ਹਜ਼ਾਰ ਦੀ ਅਸੈਸਰੀ ਹੈ ਬਾਈ ਨਾਲ।
15-20 ਹਜ਼ਾਰ ਦੀ ਅਸੈਸਰੀ ਆ ਬਾਈ ਕਹਿੰਦਾ ਨਾਲ। ਤੇ ਮੂਰੇ ਆ ਗਿਆ 5210 ਜੌਂਡੀਅਰ। 4 ਵੀਲ ਤੇ ਹਾਰ ਪਾਇਆ ਪਿਆ।
23 ਮਾਡਲ।
ਫੁਲਕਾਰੀ ਦੇ ਦੋਗੇ?
ਫੁਲਕਾਰੀ ਦੇਵਾਂਗੇ ਜੀ ਨਾਲ।
ਫੁਲਕਾਰੀ ਦੇ ਨਾਲ ਡੱਬਾ?
ਹਾਂ, ਡੱਬਾ ਤਾਂ ਹੁਣ ਐਂ ਤਾਂ ਬੋਤਲ ਵੀ ਦੇ ਦਾਂਗੇ, ਲੈਣ ਵਾਲਾ ਬਣੇ ਕੋਈ।
ਲੈ ਵੀ ਬੋਤਲ ਵੀ ਨਾਲ ਦੇ ਦੇਣਗੇ ਡੱਬੇ ਦੇ ਨਾਲ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਬਈ ਦੇਖਣਾ ਟਰੈਕਟਰ ਕਿੰਨਾ, 1100 ਘੰਟਾ ਚੱਲਿਆ, 1123 ਘੰਟੇ ਚੱਲਿਆ।
1123 ਘੰਟੇ ਚੱਲਿਆ ਬਾਈ ਕਹਿੰਦਾ। ਤੇ ਟਰੈਕਟਰ ਮਿੱਤਰੋ ਚੰਗਾ ਹੈ, ਸੋਹਣਾ ਟਰੈਕਟਰ ਹੈ, ਅਲੱਗ ਤੋਂ ਕਲੱਚ ਵਾਲਾ ਆ ਗਿਆ। ਤੇ 23 ਮਾਡਲ ਦਾ ਰੇਟ?
ਇਹਦਾ 10 ਲੱਖ 35 ਡਿਮਾਂਡ ਆ ਬਾਈ।
7 10 ਲੱਖ 35 ਡਿਮਾਂਡ ਹੈ।
ਡਿਮਾਂਡ ਆ।
ਬਾਕੀ ਮੌਕੇ ਤੇ ਮਿੱਤਰੋ ਡਿਸਕਾਊਂਟ ਕੀਤਾ ਜਾਊ।
ਮੌਕੇ ਤੇ ਹੋ ਜੂ।
ਸੋਹਣਾ ਟਰੈਕਟਰ ਹੈ। ਤੇ ਅੱਗੇ ਆ ਗਿਆ 855 FE 5 star. ਦੱਸੀ ਬਾਈ ਜਸਵੰਤ।
19 ਮਾਡਲ ਆ ਜੀ ਇਹ।
19 ਮਾਡਲ।
595 ਡਿਮਾਂਡ ਆ ਇਹਦੀ।
595 ਡਿਮਾਂਡ ਹੈ। ਟਾਇਰਾਂ ਦੀ ਗੱਲ ਕਰੀਏ?
ਟਾਇਰ ਪਏ ਆ ਜੀ ਇਹਦੇ 85 90 ਪੈਸੇ ਆਰਾਮ ਨਾਲ। ਨਾਲ ਦੇ ਟਾਇਰ ਆ।
85 90 ਪੈਸੇ ਨਾਲ ਦੇ ਟਾਇਰ ਨੇ ਬਾਈ। ਰੇਡੀਅਲ ਮੂਰਲੇ ਰੇਡੀਅਲ ਮੂਰਲੇ ਚੇਂਜ ਕੀਤੇ ਹੋਏ ਨੇ ਤੇ ਘੋੜਾ ਬੰਪਰ ਲੱਗਿਆ ਹੋਇਆ।
ਮੂਹਰਲੇ ਚੇਂਜ ਕਰੀਏ ਆਪਾਂ। ਮਗਰਲੇ ਟਾਇਰ
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਸਾਰਾ ਬਾਈ ਰੰਗ ਪੇਂਟ ਦਾ ਰੀਜਨਲ?
ਸਾਰਾ ਰੰਗ ਪੇਂਟ ਦੇ ਬਾਈ, ਸਾਰੇ ਟਰੈਕਟਰ ਰੀਜਨਲ ਹੀ ਹੁੰਦੇ ਆ।
ਸਾਰੇ ਰੀਜਨਲ ਨੇ।
ਯਾਰ ਵਪਾਰੀਆਂ ਵਾਲਾ ਕੰਮ ਹੀ ਨਹੀਂ ਬਈ। ਆਹ ਦੇਖ ਯਾਰ ਟਰੈਕਟਰ ਲੈ, ਧੂੜ ਮਿੱਟੀ ਨਹੀਂ, ਤੈਨੂੰ ਪਤਾ ਕੋਈ 100 ਕਾਗਜ਼ ਲਵੇਟ ਲੈ, ਕੋਲ ਲਵੇਟ ਲੈਣੀ।
ਹਾਂ ਜੀ, ਹਾਂ।
ਆਪਣੇ ਕੋਲ ਜਮਾ ਸਿੰਪਲ ਟਰੈਕਟਰ ਜਿਵੇਂ ਆਮ ਜੱਟ ਦੇ ਘਰੇ ਖੜਾ ਹੁੰਦਾ ਉਵੇਂ ਹੀ ਮਿਲਦਾ।
ਸਿੰਪਲ ਹੁੰਦਾ। ਠੀਕ ਹੈ। ਦੇਗੀ ਚੁੱਲ੍ਹੇ 'ਚ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਕਿੰਨੇ ਮਾਡਲ? 17 ਮਾਡਲ ਦਾ, 19 ਮਾਡਲ ਦਾ ਰੇਟ?
595 ਜੀ।
595। ਬਾਕੀ ਮੌਕੇ ਤੇ ਹੋ ਜੂ?
ਮੌਕੇ ਤੇ ਹੋ ਜੂਗਾ ਜੀ।
ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਮੂਹਰੇ ਹੈਗਾ 3700 ਪੂਰਾ, 3702, ਇਹਦੇ ਬਾਰੇ ਦੱਸੀ ਬਾਈ।
ਆਲ ਰਾਊਂਡਰ ਇਹ 3702 ਆਲ ਰਾਊਂਡਰ ਜੀ, 18 ਮਾਡਲ ਹੈ, 5,05,000 ਰੁਪਏ ਡਿਮਾਂਡ ਹੈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਾਰਾ ਰੀਜਨਲ?
ਹਾਂ, ਰੀਜਨਲ ਟਾਇਰਾਂ ਦੀ ਜੋੜੀ ਲੱਗਦਾ ਹੀ ਚੇਂਜ ਹੈ ਜੀ।
ਠੀਕ ਹੈ।
ਹਾਂਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ, ਰੰਗ ਪੇਂਟ ਦਾ ਸਾਰਾ ਰੀਜਨਲ ਟਰੈਕਟਰ।
ਠੀਕ ਹੈ। ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਆ ਗਿਆ ਸੀ 18 ਤੇ ਰੇਟ 5,05,000 ਰੁਪਏ।
18 ਮਾਡਲ, 5,05,000 ਰੁਪਏ ਜੀ। ਹਾਂ, ਮਾਨਤਾਨ ਵਧੀਆ ਹੋ ਜੂ, ਇਹ 'ਚੋਂ ਵਧੀਆ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ, ਮੌਕੇ ਤੇ ਮਾਨਤਾਨ ਵਧੀਆ ਹੋ ਜੂ ਮਿੱਤਰੋ। ਸਿੰਪਲ ਕੱਪੜੇ ਵਾਲੀ ਛਤਰੀ ਆ। ਤੇ ਮੂਹਰੇ ਆ ਗਿਆ 911, ਸਿੱਧੂ ਮੂਸੇ ਵਾਲੇ ਦੀ ਪਸੰਦ,
ਇਹ 911 ਜੀ, 87 ਮਾਡਲ, ਪਸੰਦ ਲਿਖਿਆ ਵੀ ਉਵੇਂ ਹੋਇਆ।
ਉਵੇਂ ਲਿਖਿਆ ਹੋਇਆ, ਬਾਈ ਦੀ ਫੋਟੋ ਵੀ ਛਾਪੀ ਹੋਈ ਹੈ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂ, ਇਹ ਬੰਦੇ ਸੌਂਕੇ ਕੋਲੇ ਸੀ ਇਹ ਵੀ।
ਤੇ ਸੌਂਕ ਹੀ ਇਹ ਬੰਦੇ ਕੋਲੇ ਸੀ ਹਨਾ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ। ਬਾਈ ਟਾਇਰਾਂ ਦੀ ਗੱਲ ਕਰੀਏ,
ਟਾਇਰ ਬਈ ਪਏ ਆ ਇਹਦੇ 75 ਪੈਸੇ ਵਾਂਗੂ ਪਏ ਆ ਟਾਇਰ,
75 ਪੈਸਿਆਂ ਵਾਂਗੂ ਟਾਇਰ ਪਏ ਨੇ ਮਿੱਤਰੋ,
60 ਪੈਸਿਆਂ ਵਾਂਗੂ ਮੂਹਰਲੇ ਆ।
60 ਪੈਸਿਆਂ ਵਾਂਗੂ ਮੂਰਲੇ ਨੇ।
17।
ਰੰਗ ਪੇਂਟ ਦਾ?
ਰੰਗ ਪੇਂਟ ਦਾ ਓਰੀਜਨਲ ਹੀ ਆ ਬਾਈ ਟਰੈਕਟਰ, ਇਹ ਪਹਿਲੇ ਨਾਂ ਦੀ ਆ ਬਾਈ ਇਹ।
ਪਹਿਲੇ ਨਾਂ ਦੀ ਹੈ, ਪਹਿਲੇ ਨਾਂ ਦੀ ਟਰੈਕਟਰ ਹੈ, ਪਹਿਲੇ ਨਾਂ ਦੀ ਹੈ, ਪਹਿਲੇ ਨਾਂ ਦਾ ਟਰੈਕਟਰ ਹੈ ਮਿੱਤਰੋ।
ਹਾਂ, ਜਿਹੜੇ ਮੈਂ ਇੱਕ ਪਹਿਲੇ ਮਾਲਕ ਤੋਂ ਲਿਆਂਦਾ ਵਾ। ਹਾਂ,
ਤੇ 87 ਮਾਡਲ ਦਾ ਫਿਰ ਰੇਟ
ਇਹ ਦੇ ਦਾਂਗੇ ਜੀ 2 ਲੱਖ ਦਾ।
2 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਮੌਕੇ ਤੇ, ਬਾਕੀ ਮਾਨਤਾਨ ਕੀਤਾ ਜਾਊਗਾ।
ਮਾਨ ਤਾਨ ਤਾਂ ਮਾਨ ਤਾਨ ਕਰ ਦਾਂਗੇ ਬਾਈ।
ਤੇ ਇਸ ਤੋਂ ਇਲਾਵਾ ਸੇਵੇਂ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲ?
ਹਾਂ ਬਾਈ, ਆਹ ਜੌਂਡੀਅਰ ਵੀ ਖੜਿਆ ਟਰੈਕਟਰ, ਹੋਰ ਅਰਜਨ ਵਗੈਰਾ ਸਾਰੇ ਟਰੈਕਟਰ ਹੁੰਦਾ।
ਅੱਛਾ,
ਇਹ ਮਤਲਬ ਕਿ ਵੀ ਬਹੁਤ ਸਟਾਕ ਘਰੇ ਖੜਾ, ਹੋਰ ਲਿਆਂਦਾ ਨਹੀਂ ਜਾਂਦਾ।
ਬਹੁਤ ਸਟਾਕ ਘਰੇ ਖੜਾ।
ਹਾਂਜੀ ਹਾਂ, ਬੰਦਿਆਂ ਦੀ ਕਮੀ ਕਰਕੇ ਇੱਥੇ ਆਉਂਦਾ ਨਹੀਂ।
ਠੀਕ ਹੈ। ਕਾਪੀ ਕਾਗਜ਼ਾਂ ਦੇ ਕਲੀਅਰ?
ਆਪੀ ਕਾਗਜ਼ਾਂ ਦੇ ਕਲੀਅਰ, ਪੰਜਾਬ ਨੰਬਰ ਟਰੈਕਟਰ ਬਾਈ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਸੇਮੇ?
ਮੋਬਾਈਲ ਨੰਬਰ ਵੀਰੇ 79867 20006, 79867 20006।
ਇਹ ਬਾਈ ਦਾ ਨੰਬਰ ਹੈ। ਬਹੁਤ ਬਹੁਤ ਬਾਈ ਧੰਨਵਾਦ ਜਾਣਕਾਰੀ ਦੇਣ ਲਈ।
ਕੋਈ ਗੱਲ ਨਹੀਂ ਬਾਈ, ਮੋਸਟ welcome.
ਤੇ ਇਹ ਬਾਈ ਦਾ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਬਾਈ ਟਰੈਕਟਰ ਬਾਈ ਤੋਂ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।